ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਤੁਹਾਨੂੰ ਇੱਕ ਕਰੀਮ ਬਣਾ ਕੇ ਦਿਖਾਉਂਦੇ ਹਾਂ ਆਪਾਂ, ਬਹੁਤ ਹੀ ਵਧੀਆ ਹੈ। ਆਪਣੇ ਜਿਵੇਂ ਝੁਰੜੀਆਂ ਹੋ ਗਈਆਂ ਜਾਂ ਡਰਾਈਨੈਸ ਹੋ ਗਈ, ਹੁਣ ਕਿਉਂਕਿ ਸਰਦੀ ਦਾ ਮੌਸਮ ਆ, ਉਹਦੇ ਵਾਸਤੇ ਆ। ਤੇ ਤੁਸੀਂ ਡੇਲੀ ਯੂਜ਼ ਕਰ ਸਕਦੇ ਹੋ। ਤੁਸੀਂ ਸੁਬਾਹ ਨੂੰ ਦੇਖੋਗੇ ਕਿ ਬਹੁਤ ਵਧੀਆ ਫੇਸ ਹੋ ਗਿਆ। ਤੇ ਆਜੋ ਜੀ, ਤੁਹਾਨੂੰ ਦਿਖਾਉਂਦੇ ਆ ਬਣਾ ਕੇ ਕਿਸ ਤਰੀਕੇ ਦੇ ਨਾਲ ਬਣਾਉਣੀ ਆ। ਤੇ ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ। ਤੇ ਆਹ ਆਪਾਂ ਐਲੋਵੀਰਾ ਜੈਲ, ਆਹ ਆਪਾਂ ਇੱਕ ਚਮਚਾ ਐਲੋਵੀਰਾ ਜੈਲ ਪਾ ਲਿਆ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਹੀ ਕੋਕੋਨਟ ਆਇਲ ਦਾ ਪਾ ਲਿਆ। ਜੇ ਤੁਹਾਡੇ ਕੋਲ ਬਦਾਮ ਦਾ ਤੇਲ ਹੋਵੇ, ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਆਪਣੇ ਕੋਲੇ ਨਹੀਂ ਸੀ ਹੈਗਾ, ਆਪਾਂ ਇਹ ਯੂਸ ਕਰ ਲੈਂਦੇ ਆ, ਕਿਉਂਕਿ ਇਹ ਵਾਲਾ ਵੀ ਕੋਕੋਨਟ ਦਾ ਵੀ ਬਹੁਤ ਵਧੀਆ ਤੇਲ ਹੁੰਦਾ ਹੈ। ਤੇ ਇੱਕ ਚਮਚਾ ਆਪਾਂ ਗੁਲਾਬ ਜਲ ਦਾ, ਤੇ ਹੁਣ ਆਪਾਂ ਪਾਉਣਾ ਇੱਕ ਚਮਚਾ ਚਾਵਲ ਦਾ ਪਾਣੀ। ਆਹ ਦੇਖੋ ਜੀ, ਇੱਕ ਚਮਚਾ ਪਾ ਲਿਆ ਆਪਾਂ। ਚਾਵਲ ਭਿਉਂ ਕੇ ਰੱਖਤੇ ਸੀਗੇ ਤੇ ਇੱਕ ਚਮਚਾ ਪਾ ਲਿਆ। ਹੁਣ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਨੀ ਆ। ਆਹ ਦੇਖੋ ਜੀ, ਵਿਟਾਮਿਨ ਈ ਵਾਲਾ ਕੈਪਸੂਲ ਇੱਕ ਪਾ ਦੇਣਾ ਆਪਾਂ ਇਹਦੇ ਵਿੱਚ। ਤੇ ਹੁਣ ਮੈਨੂੰ ਪਤਾ ਹੈ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਆਪਾਂ ਕਿਹੜਾ ਕਿਹੜਾ ਕੁਛ ਪਾਇਆ। ਆਪਾਂ 2 ਚਮਚੇ ਐਲੋਵੀਰਾ ਜੈਲ ਦੇ, ਇੱਕ ਚਮਚਾ ਪਾਇਆ ਆਪਾਂ। ਜੇ ਤੁਸੀਂ ਜ਼ਿਆਦਾ ਬਣਾਉਣੀ, ਤੁਸੀਂ 2 ਚਮਚੇ, ਕਿਉਂਕਿ ਇਹਨੂੰ ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ। 2 ਚਮਚੇ ਐਲੋਵੀਰਾ ਜੈਲ ਦੇ ਪਾ ਲੈਣੇ ਆ ਤੁਸੀਂ, ਇੱਕ ਚਮਚਾ ਕੋਕੋਨਟ ਆਇਲ ਦਾ। ਅਗਰ ਕੋਕੋਨਟ ਆਇਲ ਨਹੀਂ ਹੈ ਤਾਂ ਤੁਸੀਂ ਬਦਾਮ ਦਾ ਤੇਲ ਪਾ ਸਕਦੇ ਹੋ। ਬਦਾਮ ਦਾ ਤੇਲ ਤੇ ਕੋਕੋਨਟ ਆਇਲ ਦੋਨੋਂ ਤੇਲ ਹੀ ਯੂਜ਼ ਕਰ ਸਕਦੇ ਹੋ। ਤੇ ਇੱਕ ਚਮਚਾ ਆਪਾਂ ਰੋਜ਼ ਵਾਟਰ, ਗੁਲਾਬ ਜਲ ਇਹ ਪਾ ਲਿਆ। ਇੱਕ ਆਪਾਂ ਵਿਟਾਮਿਨ ਈ ਦਾ ਕੈਪਸੂਲ ਪਾ ਲਿਆ। ਤੇ ਚਾਵਲ ਭਿਉਂ ਕੇ ਰੱਖੇ ਹੋਏ ਸੀ, ਉਹਦਾ ਪਾਣੀ ਪਾਉਣਾ ਹੈ ਆਪਾਂ। ਵੈਸੇ ਭਿਉਂ ਕੇ ਰੱਖੇ ਹੋਏ ਸੀਗੇ ਤੇ ਉਹਦਾ ਆਪਾਂ ਇੱਕ ਚਮਚਾ ਪਾਣੀ ਪਾ ਲਿਆ। ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਕਰ ਲੈਣਾ ਮਿਕਸ।
ਤੇ ਕਰੀਮ ਬਣ ਕੇ ਤਿਆਰ ਹੋ ਜੂਗੀ ਬਹੁਤ ਵਧੀਆ। ਤੁਸੀਂ ਇਹਨੂੰ ਹਫਤਾ 10 ਦਿਨ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਦੇ ਵਿੱਚ, ਖਰਾਬ ਨਹੀਂ ਹੋਵੇਗੀ, ਪਰ ਉਸ ਤੋਂ ਜ਼ਿਆਦਾ ਟਾਈਮ ਨਹੀਂ। ਮੈਂ ਥੋੜ੍ਹੀ ਬਣਾਈ ਆ ਕਿਉਂਕਿ ਪਈ ਹੋਈ ਆਪਣੇ ਕੋਲੇ ਪਹਿਲਾਂ ਵੀ। ਆਹ ਦੇਖੋ ਜੀ, ਆਹ ਦੇਖੋ ਇੰਨੀ ਥਿੱਕ ਬਣ ਗਈ ਹੈ ਕਰੀਮ ਦੀ ਤਰ੍ਹਾਂ। ਤੇ ਇਹਨੂੰ ਲਗਾਉਣ ਦਾ ਤਰੀਕਾ ਆਪਾਂ ਤੁਹਾਨੂੰ ਦੱਸਦੇ ਹਾਂ। ਇਹਨੂੰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣਾ ਚੰਗੀ ਤਰ੍ਹਾਂ ਫੇਸ ਕਲੀਨ ਕਰ ਲੈਣਾ ਕਿਸੇ ਫੇਸ ਵਾਸ਼ ਨਾਲ, ਜਿਵੇਂ ਵੀ ਤੁਸੀਂ ਕਲੀਨ ਕਰਦੇ ਹੋ। ਤੇ ਰਾਤ ਨੂੰ ਤੁਸੀਂ ਸੌਣ ਤੋਂ ਪਹਿਲਾਂ ਪੂਰੀ ਚੰਗੀ ਤਰ੍ਹਾਂ ਆਪਦਾ ਫੇਸ ਕਲੀਨ ਕਰ ਲੈਣਾ ਹੈ ਫੇਸ ਵਾਸ਼ ਨਾਲ, ਜਿਸ ਵੀ ਕਿਸੇ ਚੀਜ਼ ਨਾਲ ਤੁਸੀਂ ਆਪਣਾ ਫੇਸ ਵਾਸ਼ ਕਰਦੇ ਹੋ, ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਤੁਸੀਂ ਆਹ ਕਰੀਮ ਲਗਾ ਲੈਣੀ ਹੈ ਤੇ ਫਿਰ ਇਹਨੂੰ ਪੂਰੀ ਰਾਤ ਲਗਾ ਕੇ ਰੱਖਣੀ ਹੈ ਤੇ ਸਵੇਰ ਆਪਦਾ ਪਲੇਨ ਪਾਣੀ ਦੇ ਨਾਲ ਵਾਸ਼ ਕਰ ਲਿਓ ਫੇਸ, ਤੇ ਤੁਹਾਨੂੰ ਲੱਗੂਗਾ ਕਿ ਹਾਏ ਬਹੁਤ ਵਧੀਆ ਹੋ ਗਿਆ, ਚਮਕ ਆ ਰਹੀ ਆ, ਬਹੁਤ ਵਧੀਆ। ਤੁਸੀਂ ਹਫਤਾ 10 ਦਿਨ ਕਰਕੇ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਲੱਗੂਗਾ ਕਿ ਤੁਹਾਡੀ ਸਕਿਨ ਆ ਜਿਹੜੀ ਬਹੁਤ ਵਧੀਆ ਹੋ ਰਹੀ ਆ। ਤੇ ਜ਼ਰੂਰ ਕਰਕੇ ਦੇਖਿਓ ਤੇ ਫਿਰ ਦੱਸਿਓ, ਕਮੈਂਟ ਕਰਿਓ ਬਣਾ ਕੇ ਲਾ ਕੇ ਕਿ ਕੀ ਰਿਜ਼ਲਟ ਆ, ਕਿਵੇਂ ਲੱਗਦਾ ਹੈ ਤੁਹਾਨੂੰ। ਤੇ ਜ਼ਰੂਰ ਬਣਾ ਕੇ ਲਾਇਓ ਤੇ ਬਹੁਤ ਹੀ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਆਪਾਂ ਵੀ ਬਿਜੀ ਸੀਗੇ, ਘਰੇ ਮਿਸਤਰੀ ਲੱਗੇ ਸੀਗੇ, ਹੋਰ 2-3 ਮੈਰਿਜ ਆ ਗਈਆਂ ਤੇ ਅੱਜ ਵੀ ਮੈਰਿਜ ਤੇ ਚੱਲੇ ਸੀਗੇ ਤੇ ਆਪਾਂ ਸੋਚਿਆ ਕਿ ਚਲੋ ਆਪਾਂ ਆਪਦੀਆਂ ਭੈਣਾਂ ਦੇ ਨਾਲ ਸ਼ੇਅਰ ਕਰ ਲਈਏ ਇਹ ਵਾਲੀ ਵੀਡੀਓ, ਤੇ ਤੁਸੀਂ ਜ਼ਰੂਰ ਬਣਾ ਕੇ ਲਾਇਓ। ਠੀਕ ਹੈ ਜੀ, ਧੰਨਵਾਦ।